ਕਹਿੰਦੇ ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਕੇ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਅਸਾਂ ਨੇ ਤੁਸਾਂ ਨੇ ਵੀ ਤੁਰ ਜਾਣਾ, ਉਹ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ। ਖਾ ਲੈ, ਖਰਚ ਲੈ, ਪੁੰਨ ਤੇ ਦਾਨ ਕਰ ਲੈ, ਮਾਇਆ ਸਦਾ ਨਹੀਂ ਖਜ਼ਾਨਿਆਂ 'ਚ ਪੜੀ ਰਹਿਣੀ, ਉਹ ਧਰਤੀ ਦੇ ਡਿੱਗ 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 ਪੈਣੀ ਤੇ ਗੁੱਡੀ ਸਦਾ ਨਹੀਂ ਅਸਮਾਨੀ ਚੜ੍ਹੀ ਰਹਿਣੀ। ਉਹ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ। ਹੋ ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ। ਤੜਕੇ ਉੱਠ ਧਾਰਾਂ ਚੋ ਲੈਂਦੀ, ਦੁੱਧ ਰਿੜਕ ਕੇ ਧਾਰਾਂ ਚੋ ਲੈਂਦੀ, ਮੱਥੇ ਵੱਟ ਪਾਏ ਬਿਨਾ ਚੰਨਾ ਮੈਂ ਸਿਰ ਤੇ ਕੂੜਾ ਢੋ ਲੈਂਦੀ, ਮੱਥੇ ਵੱਟ ਪਾਏ ਬਿਨਾ ਚੰਨਾ ਮੈਂ ਸਿਰ ਤੇ ਕੂੜਾ ਢੋ ਲੈਂਦੀ। ਉੱਠਦੀ ਬਹਿੰਦੀ ਹੋ ਜੀ ਜੀ ਕਹਿੰਦੀ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ।
ਕੱਪ ਬਹੁਤ ਵਧੀਆ ਪੂਰੀ ਧੂਮ-ਧਾਮ ਦੇ ਨਾਲ ਜਿਹੜਾ ਹੋਇਆ, ਪੂਰੀ ਸ਼ਾਨੋ ਸ਼ੌਕਤ ਨਾਲ ਸਮਾਪਤ ਹੋਇਆ ਵਾ ਤੇ ਹੁਣ ਸਮਾਪਤੀ ਆ। ਹੁਣ ਆਪਾਂ ਆਪਣੋ ਆਪਣੇ ਘਰਾਂ ਨੂੰ ਜਾ ਰਹੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸ਼ੇਰ ਹੋ ਜੇ ਹੁਣ।